ਬਾਈ ਜੀ, ਇਹ ਨਾ ਸੋਲਾਂ ਸੋਲਾਂ ਦੀ ਟਾਈਲ ਹੈ ਔਰ ਬਾਰਾਂ ਐਮ ਐਮ ਪ੍ਰੋਪਰ ਥਿਕਨੈਸ ਤੇ ਟਾਈਲ ਹੈ।
ਠੀਕ ਹੈ ਜੀ।
ਇਸ ਟਾਈਲ ਨੂੰ ਤੁਸੀਂ ਕਿਤੇ ਵੀ ਲਗਵਾ ਸਕਦੇ ਹੋ। ਮੀਨਸ ਜਿਵੇਂ ਆਪਾਂ ਕੋਈ ਮੈਰਿਜ ਪੈਲੇਸ ਹੋ ਗਏ, ਉਹਦੀ ਪਾਰਕਿੰਗ ਤੇ ਲਾਉਣਾ ਹੈ, ਕੋਈ ਆਪਣੀ ਵੱਡੀਆਂ ਕੋਠੀਆਂ ਹੋ ਗਈਆਂ, ਜਿਵੇਂ ਆਪਣੇ ਜ਼ਿਮੀਂਦਾਰ ਭਰਾਵਾਂ ਦੀ ਵੱਡੀਆਂ ਕੋਠੀਆਂ ਹੁੰਦੀਆਂ, ਉਹਨਾਂ ਦੀ ਪਾਰਕਿੰਗ ਤੇ ਲਾਉਣਾ, ਤੇ ਉਹਨਾਂ ਤੇ ਲੱਗਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਇੱਕ ਸਭ ਤੋਂ ਵਧੀਆ ਕੁਆਲਿਟੀ ਦੀ ਗੱਲ ਇਹ ਹੈ ਕਿ ਇਸ ਤੇ ਚਾਹੇ ਜਿੰਨਾ ਮਰਜ਼ੀ ਵਹੀਕਲ ਭਰਿਆ ਹੋਵੇ, ਕੋਈ ਟਰਾਲਾ ਹੋਵੇ, ਟਰੱਕ ਹੋਵੇ, ਟਰੈਕਟਰ ਹੋਵੇ, ਭਰਿਆ ਹੋਵੇ, ਉਹਨੂੰ ਹਾਂ ਉਹਨੂੰ ਅੱਖਾਂ ਅੱਖਾਂ ਮੀਚ ਕੇ ਚੜਾ ਲਓ।
ਹਾਂਜੀ। ਹਾਂਜੀ। ਰੇਹ ਦੀ ਭਰੀ ਟਰਾਲੀ ਹੋਵੇ, ਰੇਤੇ ਦੀ ਭਰੀ ਹੋਵੇ, ਹਨਾ, ਕਣਕ ਦੀਆਂ ਭਰੀਆਂ ਟਰਾਲੀਆਂ ਹੋਣ। ਹਾਂ।
ਔਰ ਇਹਦੇ 'ਚ ਡਿਜ਼ਾਈਨਿੰਗ ਔਰ ਕੁਆਲਿਟੀ ਬਹੁਤ ਵਧੀਆ ਹੈ। ਜਿਹੜੀ ਇਹ ਟਾਈਲ ਹੈ, ਇਹ ਗ੍ਰੇਨਾਈਟ ਦੇ ਕ੍ਰਸ਼ ਤੋਂ ਬਣਦੀ ਹੈ।
ਠੀਕ ਹੈ। ਠੀਕ ਹੈ ਜੀ।
ਸਭ ਤੋਂ ਵੱਡੀ ਇਹਦਾ ਬੈਨੀਫਿਟ ਇਹ ਹੈ, ਗ੍ਰੇਨਾਈਟ ਦੇ ਕ੍ਰਸ਼ ਤੋਂ ਬਣਦੀ ਹੈ।
ਠੀਕ ਹੈ ਜੀ।
ਔਰ ਸਾਰੀ ਇਹਦੀ ਡਿਜ਼ਾਈਨਿੰਗ ਲਾਈਫ ਟਾਈਮ ਇਹਦੀ ਗਾਰੰਟੀ ਹੈ। ਜਿਹੜੀ ਇਹਦੀ ਡਿਜ਼ਾਈਨਿੰਗ ਹੈ ਉੱਪਰਲੀ ਸ਼ਾਈਨਿੰਗ ਦੀ ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ।
ਸ਼ਾਈਨਿੰਗ ਬਣੀ ਰਹੂਗੀ।
ਔਰ ਇਹਦੀ ਟੁੱਟਣ ਦੀ ਬਸ ਨੀਚੇ ਭਰਤ ਨਾ ਦਬਦੀ ਹੋਵੇ, ਟਾਇਲ ਨਹੀਂ ਮਾਰ ਖਾਂਦੀ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਇੱਕ ਹੋਰ ਦੱਸੋ ਜੀ, ਡਿਜ਼ਾਈਨ ਕਿਹੜੇ ਕਿਹੜੇ ਚ ਜੀ ਆਪਣੇ ਕੋਲ?
ਡਿਜ਼ਾਈਨ ਇਹਦੇ 'ਚ ਕਾਫੀ ਮਿਲ ਜਾਣਗੇ ਜੀ।
ਠੀਕ ਹੈ ਜੀ।
ਡਿਜ਼ਾਈਨ ਆਏ ਲਗਾ ਕੇ ਚਲੋ, ਸਾਰੇ ਕਨਸੈਪਟਸ ਹੀ ਇਸ 'ਚ ਮਿਲ ਜਾਣਗੇ।
ਹਾਂਜੀ। ਸੋ ਸਾਈਜ਼ ਜੀ?
ਸਾਈਜ਼ ਸੋਲਾਂ ਸੋਲਾਂ, ਹੈਵੀ ਡਿਊਟੀ ਟਾਈਲ ਹੈ ਜੀ, ਪੱਚੀ ਰੁਪਏ ਫੁੱਟ ਇਹਦਾ ਰੇਟ ਹੈ ਜੀ।
ਠੀਕ ਹੈ, ਰੇਟ ਬਾਰੇ ਦੱਸ ਦਿਓ। ਲੱਗ ਜੀ। ਓਕੇ ਜੀ। ਇਹਦੇ ਵਿੱਚ ਸੋ ਆਪਾਂ ਡੀਕੇ ਮਾਰਬਲ ਆਉਣਾ ਜੀ, ਨੇੜੇ ਰੋਮੀ ਵਾਲਾ ਗੇਟ ਆ, ਨੰਬਰ ਸਕਰੀਨ ਦੇ ਉੱਤੇ ਹੈਗਾ।
ਆਹ ਡਿਜ਼ਾਈਨ ਆ ਗਏ ਜੀ ਇਹਦੇ। ਇਹਨੂੰ
ਡੀਕੇ ਮਾਰਬਲ ਪੇਜ ਨੂੰ ਫੋਲੋ ਕਰਕੇ ਸਕਰੀਨਸ਼ਾਟ ਲੈ ਕੇ ਆਓ, ਤੁਹਾਨੂੰ ਹੋਰ ਵੀ ਮੰਨ ਲਓ ਤੁਹਾਡਾ ਮਾਨ ਸਨਮਾਨ ਕੀਤਾ ਜਾਊਗਾ।
ਇਹਨੂੰ ਅੱਖਾਂ ਮੀਚ ਕੇ ਲਾ ਲਓ ਜੀ, ਕਿਤੇ ਸਾਰੀ ਉਮਰ ਟਾਇਲ ਜਾਂਦੀ ਨਹੀਂ ਇਹ ਜੀ।
ਠੀਕ ਹੈ ਜੀ, ਡਿਜ਼ਾਈਨ ਬਹੁਤ ਘੈਂਟ ਨੇ ਇਹਨਾਂ ਕੋਲੇ।
ਠੀਕ, ਬਹੁਤ ਘੈਂਟ।
ਧੰਨਵਾਦ ਜੀ।